ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Welcome ਤੁਹਾਡਾ ਗੁਰਸੁਖ ਵਲੌਗ ਦੇ ਉੱਤੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵਲੌਗ ਦੇ ਵਿੱਚ ਸਾਡੇ ਘਰ ਫੰਕਸ਼ਨ ਹੈ। ਫੰਕਸ਼ਨ ਦੇ ਵਿੱਚ ਕੀ ਕੀ ਐਕਟੀਵਿਟੀ ਹੋਈ। ਗੁਰੂ ਸਾਹਿਬ ਜੀ ਦਾ ਪਾਠ, ਸੁਖਮਣੀ ਸਾਹਿਬ ਪਾਠ ਘਰ ਵਿੱਚ ਕਰਵਾਇਆ ਗਿਆ। ਤਾਇਆ ਜੀ ਦੇ ਘਰ ਅੱਜ ਫੰਕਸ਼ਨ ਹੈ ਤੇ ਰਾਤ ਨੂੰ ਸੋਹਣੀ ਸੋਹਣੀ ਮਹਿਫਿਲ ਹੈ। ਉਹਦੇ ਵਿੱਚ ਅੱਜ ਕਵਾਲੀਆਂ ਦਾ ਪ੍ਰੋਗਰਾਮ ਹੈ ਤੇ ਤਾਇਆ ਜੀ ਦੇ, ਯਾਨੀ ਕਿ ਤਾਇਆ ਜੀ ਦੇ ਬੇਟੇ, ਉਹਨਾਂ ਦੇ ਬੇਟੇ ਦੇ ਬੇਟਾ ਹੋਇਆ, ਯਾਨੀ ਕਿ ਮੇਰੇ ਜਿਹੜੇ ਤਾਇਆ ਜੀ ਉਹ ਪੜਦਾਦਾ ਜੀ ਬਣ ਗਏ। ਤੇ ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅੱਜ ਉਹਨਾਂ ਦੇ ਘਰ ਦੀ ਐਕਟੀਵਿਟੀਆਂ ਸਾਰੀਆਂ। ਆਓ ਕਿਵੇਂ ਪਾਠ ਹੋਇਆ ਸਾਰਾ।
ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ ਜੀ, ਗੁਰੂ ਜੀ, ਨਾਮ ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਨਾਮ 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 ਵਾਹਿ, ਸਤਨਾਮ ਵਾਹਿ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿ, ਸਤਨਾਮ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਵਾਹਿ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿ ਸਤਨਾਮ।
ਹਾਂਜੀ, ਅਸੀਂ
ਚਲੋ ਫਿਰ, ਚਲੋ, ਆਇਓ ਬਈ।
ਇਹ ਹੈ ਸਾਡਾ ਪਿੰਡ ਖੂਈਆਂ ਮਲਕਾਣਾ, ਜਿੱਥੇ ਸਾਡਾ ਬਚਪਨ ਬੀਤਿਆ। ਇਹ ਹੈ ਕਹਿੰਦੇ ਨੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਇਹ ਹੈ ਸਾਡਾ ਪਿੰਡ ਖੂਈਆਂ ਮਲਕਾਣਾ, ਜਿੱਥੇ ਜ਼ਿੰਦਗੀ ਦੇ ਮੰਨ ਕੇ ਚਲੋ ਵੀ ਵੀਹ ਪੱਚੀ ਸਾਲ ਇਸ ਪਿੰਡ ਗੁਜ਼ਾਰੇ। ਫਿਰ ਉਸ ਤੋਂ ਬਾਅਦ ਅਸੀਂ ਸ਼ਹਿਰ ਚਲੇ ਗਏ। ਪਿੰਡ ਵੀ ਪੂਰਾ ਜ਼ਬਰਦਸਤ ਸਾਡਾ, ਸ਼ਹਿਰ ਨਾਲੋਂ ਘੱਟ ਨਹੀਂ ਹੈ ਕਿਸੇ। ਖੂਈਆਂ ਮਲਕਾਣਾ ਮਹਿਤਿਆਂ ਵਾਲੀ। ਇਹ ਹੈ ਪਿੰਡ ਦੀਆਂ ਗਲੀਆਂ,
ਮੁਰ ਮੁਰ ਯਾਦ ਸਤਾਉਂਦੀ।
ਪਿੰਡ ਕੀ ਨਹਿਰਾਂ ਕੀ, ਪਿੰਡ ਕੀ ਨਹਿਰਾਂ ਕੀ, ਪੰਜਾਬ ਦਾ ਨਹਿਰਾਂ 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 ਨਾਹਰ ਕਾ ਪਾਣੀ।
ਬਹੁਤ ਉੱਧਰ ਬੜੇ ਨੇ ਬਿਲਡਿੰਗ, ਪਤਾ ਹੀ ਨਹੀਂ ਲੱਗਦਾ। ਬਾਅਦ ਚ ਪਤਾ ਲੱਗਦਾ ਜਦੋਂ ਕਹਿੰਦੇ ਨਾ, ਭਈਆ ਕਹਾਂ ਪਰ ਰੱਖੂ ਸੀ ਪਰ। ਅੱਛਾ ਭਈਆ ਭਈਆ।
ਇਹ ਸਾਡਾ ਘਰ ਤੇ ਲੱਗਿਆ ਨਿੰਬੂਆਂ ਦਾ ਬੂਟਾ ਸਾਡੇ ਪੂਰਾ ਵੱਡਾ ਜ਼ਬਰਦਸਤ। ਇਹ ਸਾਡਾ ਮੇਰਾ ਘਰ, ਸਾਡਾ ਘਰ ਪੁਰਾਣਾ ਤੇ ਜਿੱਥੇ ਮੈਂ ਰਹਿ ਕੇ ਗਿਆ। ਇਹ ਦੇਖੋ, ਇਹ ਨਿੰਬੂਆਂ ਦਾ ਬੂਟਾ ਲੱਗਿਆ ਜੀ ਸਾਡੇ, ਦੇਖੋ ਜ਼ਬਰਦਸਤ।
ਇੱਥੇ ਮੈਂ ਜ਼ਿੰਦਗੀ ਦੇ ਪੱਚੀ ਵੀਹ ਪੱਚੀ ਸਾਲ ਗੁਜ਼ਾਰੇ ਆ। ਇਹ ਜਿੰਮੀ ਆ ਗਿਆ ਜੀ ਸਾਡਾ, ਆਹ ਦੇਖੋ ਇਹ ਜਿੰਮੀ। ਇਹ ਅੱਜ ਜਿੰਮੀ ਨੂੰ ਅਸੀਂ ਸ਼ਹਿਰ ਤੋਂ ਇੱਥੇ ਪਿੰਡ ਵਿੱਚ ਲਿਆਂਦਾ ਤੇ ਭੱਜਿਆ ਫਿਰਦਾ, ਇਹਨੂੰ ਪਤਾ ਨਹੀਂ ਲੱਗੀ ਜਾਂਦਾ ਵੀ ਮੈਂ ਕਰਾਂ ਕੀ, ਕਿਉਂਕਿ ਸ਼ਹਿਰ ਤਾਂ ਫਿਰ ਅੰਦਰ ਅੰਦਰ ਹੀ ਰਹਿੰਦਾ, ਘਰ ਦੇ ਕੋਠੀ ਦੇ ਅੰਦਰ ਅੰਦਰ। ਅੱਜ ਇਹ ਪਿੰਡ ਵਿੱਚ ਆਇਆ ਹੋਇਆ ਤੇ ਪਿੰਡ ਵਿੱਚ ਅਜੀਬ ਜਿਹਾ ਲੱਗ ਰਿਹਾ ਇਹਨੂੰ, ਕਦੇ ਇੱਧਰ ਭੱਜਦਾ, ਕਦੇ ਉੱਧਰ ਭੱਜਦਾ। ਤੇ ਸਮਝੋ ਬਾਹਰ ਕਹਾਣੀ ਹੋਈ ਖੜੀ ਹੈ ਜਿੰਮੀ ਦੀ ਵੀ ਅੱਜ ਮੈਂ ਕਰਾਂ ਤੇ ਕਰਾਂ ਕੀ, ਕਿਹੜੇ ਪਾਸੇ ਫਸ ਗਿਆ ਮੈਂ। ਆਹ ਦੇਖੋ ਕਦੇ ਕਿੱਧਰ ਜਾਂਦਾ, ਕਦੇ ਕਿੱਧਰ ਜਾਂਦਾ, ਉਹਦੇ ਸਮਝੋ ਬਾਹਰ ਕਹਾਣੀ ਹੋਈ ਖੜੀ ਹੈ ਜਿੰਮੀ ਦੀ। ਸਾਡੇ ਬਾਪੂ ਜੀ ਖਾਲਸਾ ਜੀ, ਗੁਰਦਾਸ ਸਿੰਘ ਖਾਲਸਾ ਜੀ, ਇਹ ਸਪੀਕਰ ਚਲਾਉਂਦੇ ਆ ਜੀ, ਜਿਹੜੇ ਪੁਰਾਣੇ ਰਿਕਾਰਡ ਹੁੰਦੇ ਸੀ ਤਵੇ ਵਾਲੇ, ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਇਹ ਸਾਡੇ ਮਾਤਾ ਜੀ, ਇਹ ਸਾਡੇ ਵਿਚਾਲੜੇ ਸਿਸਟਰ ਹੈ ਹਰਪ੍ਰੀਤ ਜੀ, ਔਰ ਉਹ ਹੈ ਵੱਡੇ ਸਿਸਟਰ ਜੀ ਸੰਦੀਪ ਕੌਰ ਜੀ, ਇਹ ਹੈ ਭਾਣਜੀ ਤਨੂ ਕੌਰ, ਇਹ ਸਾਡੀ ਨੂੰਹ ਹੈ, ਇਹ ਹੈਗੀ ਹੈ ਸਾਡੇ ਜਿਹੜਾ ਭਾਂਜਾ ਹੈ ਉਹਦੇ ਘਰ ਵਾਲੀ ਹਣੀ ਦੀ। ਇਹ ਸਾਡੀ ਗੁੜੀਆ ਛੋਟੀ ਜਿਹੀ ਨੰਨੀ ਜੀ, ਇਹ ਬਿਟੀਆ ਗਗਨ, ਤੇ ਉਹ ਹੈਗੇ ਆਪਣੇ ਹਰਪਾਲ ਜੀ ਦੇ ਬੇਟਾ ਬੇਟੀ ਬੇਟੀ ਔਰ ਕੌਣ ਹੈ ਤਨੂ, ਇੱਕ ਹੋਰ ਤਨੂ। ਤੇ ਇਹ ਸਾਡੇ ਭਾਈ ਸਾਹਿਬ ਹਰਪਾਲ ਜੀ ਮੇਰੇ ਸਿਸਟਰ ਵਿਆਹੇ ਹੋਏ ਜਿੱਥੇ ਗਿਆਨਾ, ਤੇ ਉਹਨਾਂ ਦੇ ਬ੍ਰਦਰ ਹੈਗੇ, ਦਿਓਰ ਹੈਗੇ ਜਿਹੜੇ ਹਰਪਾਲ ਜੀ, ਉਹਨਾਂ ਦੇ ਘਰੋਂ ਸਾਡੇ ਸਿਸਟਰ ਹੈਗੇ। ਤੇ ਇਹ ਸਾਰੇ ਜਿਹੜੇ ਅੱਜ ਇਕੱਠੇ ਹੋਏ ਆ ਜੀ, ਅੱਜ ਫੰਕਸ਼ਨ ਹੈਗਾ ਇੱਥੇ, ਤੇ ਉਸ ਫੰਕਸ਼ਨ ਦੇ ਉੱਤੇ ਇਕੱਠੇ ਹੋਏ ਆ। ਸੁਬਹ ਅਰਦਾਸ ਹੋਈ ਸੀ ਤੇ ਹੁਣ ਸਾਰੇ ਬੈਠ ਕੇ ਸਾਰੇ ਜਣੇ ਵੇਟ ਕਰ ਰਹੇ ਵੀ ਲੰਗਰ ਪਾਣੀ ਤਿਆਰ ਹੋ ਰਿਹਾ, ਫਿਰ ਲੰਗਰ ਪਾਣੀ ਛਕਾਂਗੇ। ਲੰਗਰ ਪਾਣੀ ਛਕ ਕੇ ਫਿਰ ਫਿਰ
ਲੱਡੂ ਲੱਡੂ।
ਆਜੋ ਤੁਹਾਨੂੰ ਮੈਂ ਦਿਖਾਣਾ ਹੈ ਸਾਡੇ ਬਾਪੂ ਜੀ ਖਾਲਸਾ ਜੀ, ਉਹਨਾਂ ਦਾ ਰੂਮ ਜਿੱਥੇ ਉਹ ਸਾਰੇ ਆਪਦੇ ਪ੍ਰੋਡਕਟ ਰੱਖਦੇ ਆ, ਜਿਹੜੇ ਮਸ਼ੀਨਾਂ ਦੇ, ਜਿੰਨੀਆਂ ਵੀ ਉਹਨਾਂ ਦੇ ਮਸ਼ੀਨ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦਾ ਸਾਰਾ ਤਾਮਜਾਮ, ਪੁਰਾਣੇ ਰਿਕਾਰਡ ਜਿਹੜੇ ਚੱਲਦੇ ਹੁੰਦੇ ਸੀ, ਕੁਲਦੀਪ ਮਾਣਕ ਜੀ, ਸਦੀਕ ਜੀ, ਸਾਰੇ ਜਿਹੜੇ ਪੁਰਾਣੇ ਰਿਕਾਰਡ ਹੁੰਦੇ ਸੀ। ਆਓ ਤੁਹਾਨੂੰ ਉਹਨਾਂ ਦੇ ਸਾਰਿਆਂ ਦੇ ਦਿਖਾਉਂਦੇ ਆ, ਤੁਹਾਨੂੰ ਚੈੱਕ ਕਰਨਾ ਤੁਸੀਂ। ਆਹ ਦੇਖੋ, ਇਹ ਇਹ ਜਿੱਥੋਂ ਵੀ ਉਹਨਾਂ ਨੂੰ ਸਮਾਨ ਮਿਲਦਾ ਇਹ ਉੱਥੋਂ ਹੀ ਚੁੱਕ ਲਿਆਉਂਦੇ ਹੈਗੇ। ਇਹ ਇਹ ਦੇਖੋ ਮਸ਼ੀਨਾਂ, ਪੁਰਾਣੀਆਂ ਮਸ਼ੀਨਾਂ, ਇਹ ਦੇਖੋ ਸਾਰੇ ਐਂਪ ਹੋ ਗਏ, ਇਹ ਮਸ਼ੀਨਾਂ, ਇਹ ਚਾਬੀ ਨਾਲ ਚੱਲਣ ਵਾਲੀਆਂ ਸਾਰੀਆਂ ਮਸ਼ੀਨਾਂ ਹੋ ਗਈਆਂ। ਇਹ ਉਹਨਾਂ ਦਾ ਸਮਾਨ ਹੈ ਜੀ। ਇੱਥੇ ਦੇਖੋ ਬਕਸੇ ਭਰੇ ਪਏ ਆ ਇਹਨਾਂ ਦੇ ਰਿਕਾਰਡਾਂ ਇਹ ਸਾਰੇ। ਇਹ ਬਾਪੂ ਜੀ, ਇਹ ਦੇਖੋ ਸਾਰੇ ਰਿਕਾਰਡ, ਉਹਨਾਂ ਦੇ ਕਵਰ, ਇਹ ਵੀ ਤਿਆਰ ਹੈ।
ਇਹ ਹੈ ਜੀ ਗੁਰਦਾਸ ਸਿੰਘ ਖਾਲਸਾ, ਇਹਨਾਂ ਦਾ ਚੈਨਲ ਵੀ ਬਣਿਆ ਹੋਇਆ ਹੈ।
ਰਮੇਸ਼ ਰੰਗੀਲਾ।
ਹਾਂ, ਇਹਨਾਂ ਦਾ ਚੈਨਲ ਬਣਿਆ ਹੋਇਆ ਓਲਡ is gold ਦੇ ਨਾਮ ਤੇ, ਸਪੀਕਰ ਦੇ ਨਾਮ ਤੇ ਦਾ ਚੈਨਲ ਬਣਿਆ।
ਪੁਰਾਣੇ ਤੋਂ ਪੁਰਾਣਾ ਰਿਕਾਰਡ,
ਸਾਰੇ ਜਿਹੜੇ ਉਹਨੂੰ ਸਬਸਕ੍ਰਾਈਬ ਵੀ ਕਰਨਾ ਤੇ ਲਾਈਕ ਵੀ ਕਰਨਾ ਜੀ। ਆਹ ਦੇਖੋ, ਸਾਰੇ ਪੁਰਾਣੇ ਰਿਕਾਰਡ ਦੇਖੋ ਤੁਸੀਂ ਜੀ, ਚੈੱਕ ਕਰੋ ਤੁਸੀਂ ਬਾਪੂ ਜੀ।
ਪੁਰਾਣੇ ਤੋਂ ਪੁਰਾਣੇ, ਨਵੇਂ ਤੋਂ ਨਵੇਂ।
ਅੱਜ ਅਸੀਂ ਆਏ ਹੋਏ ਸੀ ਪਿੰਡ ਤੇ ਪ੍ਰੋਗਰਾਮ ਸੀਗਾ ਘਰ ਵਿੱਚ, ਫੰਕਸ਼ਨ ਸੀਗਾ ਉਧਰ ਤਾਇਆ ਜੀ ਦੇ ਘਰ।
ਰੰਗੀਲਾ ਜੱਟ,
ਅੱਜ ਉਹਨਾਂ ਨੇ ਸਵੇਰ ਸੁਖਮਣੀ ਸਾਹਿਬ ਜੀ ਦਾ ਪਾਠ ਕਰਵਾਇਆ, ਜਿਹੜਾ ਤੁਹਾਨੂੰ ਦਿਖਾਇਆ। ਤੇ ਹੁਣ ਸ਼ਾਮ ਦਾ ਟਾਈਮ ਜਿਹੜਾ ਪ੍ਰੋਗਰਾਮ ਹੋਵੇਗਾ, ਰਾਤ ਨੂੰ ਮਹਿਫਿਲ ਦਾ ਪ੍ਰੋਗਰਾਮ ਹੋਵੇਗਾ ਜੀ, ਕਵਾਲੀਆਂ ਦਾ ਪ੍ਰੋਗਰਾਮ ਹੋਵੇਗਾ। ਸਾਰੇ ਜਣੇ ਉੱਥੇ ਇਕੱਠੇ ਹੋਏ ਆ ਅੱਜ, ਸਾਰੇ ਰਿਸ਼ਤੇਦਾਰ ਤਮਾਮ ਹੋਣਗੇ। ਇਹ ਦੇਖੋ ਜੀ ਉਹਨਾਂ ਦੇ, ਆਹ ਦੇਖੋ ਗੁਰਬਾਣੀਆਂ ਦੇ ਰਿਕਾਰਡ ਹੋ ਗਏ ਇਹ ਸਾਰੇ ਸ਼ਬਦ ਇਹ ਹੋ ਗਏ ਆ।
ਗੁਰਬਾਣੀਆਂ, ਕੁਲਦੀਪ ਮਾਣਕ ਤੇ ਗੁਰਦੇਵ ਸਿੰਘ ਸਪਰੀ,
ਦੇਖੋ ਇਹ ਬਲੌਗ ਦੇ ਵਿੱਚ ਤੁਹਾਨੂੰ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ, ਚਲਾ ਕੇ ਵੀ ਦਿਖਾਵਾਂਗੇ ਸਾਰਾ ਕੁਝ।
ਕੁਲਦੀਪ ਸਿੰਘ ਪਾਰਸ,
ਅੱਜ ਕਿਹੜਾ ਇੰਨਾ ਹੀ ਤੁਹਾਨੂੰ ਦਿਖਾਵਾਂਗੇ ਵੀ ਅੱਜ ਇਹਨਾਂ ਦਾ ਸਮਾਨ, ਫਿਰ ਇੱਕ ਬਲੌਗ ਸਪੈਸ਼ਲੀ ਇਹਨਾਂ ਦਾ ਦਿਖਾਵਾਂਗੇ ਜਿਹਦੇ ਵਿੱਚ ਤੁਹਾਨੂੰ ਦਿਖਾਵਾਂਗੇ।
ਸੁਖਮਣੀਆਂ ਰਿਕਾਰਡ।
ਹੂੰ ਇਹ ਹੈ ਸਾਡੇ ਜੀ ਖਾਲਸਾ ਜੀ। ਬਲੌਗ ਦੇ ਵਿੱਚ ਇੰਨਾ ਹੀ, ਤੋ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਸਾਰੇ ਜਣੇ ਸਾਰੇ ਜਣੇ ਬਾਏ ਬਾਏ ਜੀ, ਬਾਏ ਬਾਏ, ਬਾਏ ਬਾਏ ਜੀ, ਬਾਏ ਬਾਏ।
Bye bye.